ਸੰਗਤ ਜੀ, ਮੇਰੇ ਕੋਲ ਇੱਕ ਪਾਰਸਲ ਆਇਆ ਜੋ ਕਿ ਸਰਦਾਰ ਗੁਰਦਾਸ ਸਿੰਘ ਅਟਵਾਲ ਸਾਹਿਬ ਜ਼ੀਰਕਪੁਰ ਤੋਂ ਨੇ, ਉਹਨਾਂ ਨੇ ਭੇਜਿਆ, ਉਹਨਾਂ ਨੇ ਘੱਲਿਆ। ਵੇਖਦੇ ਹਾਂ ਜੀ ਕੀ ਉਹਨਾਂ ਨੇ ਭੇਜਿਆ, ਖੋਲ੍ਹਦੇ ਹਾਂ ਜੀ ਸਾਰੀ ਸੰਗਤ ਦੇ ਸਾਹਮਣੇ। ਓਏ ਹੋਏ, ਬੜਾ ਅਨਮੋਲ ਖਜ਼ਾਨਾ ਸੰਗਤ ਜੀ ਹੱਥ ਲੱਗਾ ਆ। ਬਾਬਾ ਬੰਦਾ ਸਿੰਘ ਬਹਾਦਰ ਰੰਗਰੇਟਾ ਸ਼ਹਿਨਸ਼ਾਹ, ਲੁਕਾਇਆ ਗਿਆ ਸੱਚ। ਇਹ ਸਰਦਾਰ ਨਿਰੰਜਨ ਸਿੰਘ ਆਰਫੀ ਜੀ ਦੁਆਰਾ ਲਿਖਿਆ ਗਿਆ ਇਹ ਇਤਿਹਾਸ ਆ। ਸੋ ਮੈਂ ਧੰਨਵਾਦ ਕਰਦਾ ਸਰਦਾਰ ਗੁਰਦਾਸ ਸਿੰਘ ਅਟਵਾਲ ਜੀ ਦਾ, ਜਿਨ੍ਹਾਂ ਨੇ ਮੈਨੂੰ ਇਹ ਬੇਸ਼ਕੀਮਤੀ ਤੋਹਫਾ ਭੇਜਿਆ। ਤੇ ਆਓ ਵਿਸਥਾਰ ਨਾਲ ਗੱਲ ਕਰਦੇ ਹਾਂ ਸੰਗਤ ਜੀ। ਸੁਖਪਾਲ ਸਿੰਘ ਗਲਾੜ ਫਤਿਹ ਅਰਜ਼ ਕਰਦਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜਿਵੇਂ ਕਿ ਤੁਸੀਂ ਵੇਖਿਆ ਕਿ ਸਰਦਾਰ ਆਰਫੀ ਜੀ ਦੁਆਰਾ ਲਿਖਿਆ ਗਿਆ ਇਤਿਹਾਸ ਆਪਣੇ ਕੋਲ ਪਹੁੰਚਿਆ ਜੀ, ਤੇ ਸਰਦਾਰ ਨਿਰੰਜਨ ਸਿੰਘ ਆਰਫੀ ਜੀ ਉਹ ਸ਼ਖਸੀਅਤ ਨੇ ਜਿਨ੍ਹਾਂ ਨੇ ਰੰਗਰੇਟਿਆਂ ਦਾ ਇਤਿਹਾਸ ਬੜੀ ਸ਼ਿੱਦਤ ਦੇ ਨਾਲ ਲਿਖਿਆ ਤੇ ਮਜ਼੍ਹਬੀ ਸਿੱਖ ਕੌਮ ਦੀ ਝੋਲੀ 'ਚ ਪਾਇਆ, ਤੇ ਜਿਹੜਾ ਕਿ ਬੜਾ ਪ੍ਰਵਾਨ ਚੜ੍ਹਿਆ। ਤੇ ਉਹਨਾਂ ਨੇ ਉਹ ਦੂਸ- ਦੂਸਰਾ ਭਾਗ ਵੀ ਅ, ਪ੍ਰਕਾਸ਼ਿਤ ਕਰਨ ਵਾਸਤੇ ਦਿੱਤਾ ਹੋਇਆ, ਉਹ ਵੀ ਬਹੁਤ ਜਲਦ ਸਿੱਖ ਕੌਮ ਦੀ ਝੋਲੀ ਦੇ ਵਿੱਚ ਪੈਣ ਵਾਲਾ। ਤੇ ਇਹ ਇਹ ਜੋ ਮੈਂ ਤੁਹਾਨੂੰ ਸਾਰਿਆਂ ਨੂੰ ਦਰਸ਼ਨ ਕਰਵਾਏ ਨੇ ਇਸ ਕਿਤਾਬ ਦੇ, ਬਾਬਾ ਬੰਦਾ ਸਿੰਘ ਬਹਾਦਰ ਰੰਗਰੇਟਾ ਸ਼ਹਿਨਸ਼ਾਹ, ਲੁਕਾਇਆ ਗਿਆ ਸੱਚ। ਇਹ ਮਜ਼੍ਹਬੀ ਸਿੱਖਾਂ ਦਾ ਇਤਿਹਾਸ ਭਾਗ ਤੀਸਰਾ ਹੀ ਮੰਨੋ ਇਹਨੂੰ ਤੁਸੀਂ, ਜੋ ਕਿ ਬੜੀ ਮਿਹਨਤ, ਬੜੀ ਭਾਰੀ ਖੋਜ ਤੋਂ ਬਾਅਦ ਇਹ ਮਜ਼੍ਹਬੀ ਸਿੱਖ ਕੌਮ ਦੀ ਝੋਲੀ ਜਿਹੜਾ ਇਹ ਇਤਿਹਾਸ ਪਿਆ ਆ। ਸੋ ਮੇਰੀ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਮਜ਼੍ਹਬੀ ਸਿੱਖ ਕੌਮ ਦੇ ਜਿੰਨੇ ਵੀ ਸੂਝਵਾਨ, ਪੜ੍ਹੇ ਲਿਖੇ, ਕੌਮ ਨੂੰ ਜਾਗਰੂਕ ਕਰਨ ਵਿੱਚ ਦਿਨ ਰਾਤ ਜਿਹੜੇ ਲੱਗੇ ਨੇ, ਕਿ ਇਹ ਜਿਹੜਾ ਇਤਿਹਾਸ ਆ, ਇਹਨੂੰ ਵੀ ਜ਼ਰੂਰ ਖਰੀਦੋ, ਪੜ੍ਹੋ ਅਤੇ ਅੱਗੇ ਆਪਣੀ ਕੌਮ ਦੇ ਵਿੱਚ ਇਸ ਦਾ ਪ੍ਰਚਾਰ ਕਰੋ, ਕਿਉਂਕਿ ਬਹੁਤ ਸਾਰੇ ਸੱਚ ਨੇ ਜੋ ਲੁਕਾਏ ਗਏ ਨੇ, ਜਿਨ੍ਹਾਂ ਨੂੰ ਦਬਾਇਆ ਗਿਆ, ਜਿਨ੍ਹਾਂ ਨੂੰ ਇਤਿਹਾਸ ਦੇ ਪੰਨਿਆਂ ਤੋਂ ਮਨਫੀ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਪਰ ਵਾਰੇ ਵਾਰੇ ਜਾਂਦੇ ਹਾਂ, ਸਦਕੇ ਜਾਂਦੇ ਹਾਂ, ਸਲੂਟ ਆ ਸਾਡੇ ਇਹਨਾਂ ਇਤਿਹਾਸਕਾਰਾਂ ਨੂੰ, ਜਿਨ੍ਹਾਂ ਨੇ ਫਿਰ ਵੀ ਕਿਸੇ ਡਰ ਤੋਂ ਬਿਨਾਂ, ਕਿਸੇ ਦਬਾਅ ਤੋਂ ਬਿਨਾਂ, ਕਿਸੇ ਲਾਲਚ ਤੋਂ ਬਿਨਾਂ ਜਿਹੜੀ ਸੱਚਾਈ ਆ ਵੱਖ-ਵੱਖ ਸਮਿਆਂ 'ਤੇ ਖੋਜ ਕੇ ਲਿਆਂਦੀ ਆ ਅਤੇ ਕੌਮ ਦੀ ਝੋਲੀ ਪਾਈ ਆ। ਸੋ ਮੇਰੀ ਸਾਰੇ ਹੀ ਭੈਣ ਭਰਾਵਾਂ ਨੂੰ ਬੇਨਤੀ ਆ, ਜਿਨ੍ਹਾਂ ਨੇ ਹਾਲੇ ਤੱਕ ਰੰਗਰੇਟਿਆਂ ਦਾ ਇਤਿਹਾਸ ਭਾਗ ਪਹਿਲਾ ਨਹੀਂ ਪੜ੍ਹਿਆ, ਉਹ ਵੀ ਪੜ੍ਹੋ। ਅਤੇ ਇੱਕ ਬਲਦੇਵ ਸਿੰਘ ਜੀ ਦੀ ਲਿਖਤ ਪੰਜਵਾਂ ਸਾਹਿਬਜ਼ਾਦਾ, ਉਹ ਵੀ ਪੜ੍ਹਨੀ ਬਹੁਤ ਲਾਜ਼ਮੀ ਆ। ਅਤੇ ਇੱਕ ਇਹ ਇਤਿਹਾਸ ਜਿਹੜਾ ਮੈਂ ਤੁਹਾਨੂੰ ਦਿਖਾ ਚੁੱਕਾ ਹਾਂ, ਇਹ ਵੀ ਪੜ੍ਹਨਾ ਬਹੁਤ ਲਾਜ਼ਮੀ ਆ ਅਤੇ ਆਪਣੀ ਕੌਮ ਦੇ ਵਿੱਚ ਪ੍ਰਚਾਰਨਾ ਬਹੁਤ ਲਾਜ਼ਮੀ ਆ। ਸੋ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਸਰਦਾਰ ਆਰਫੀ ਜੀ ਦੀ ਮਿਹਨਤ ਨੂੰ ਬੂਰ ਤਾਂ ਹੀ ਪੈਣਾ ਆ, ਉਹਨਾਂ ਨੂੰ ਇਹਦਾ ਫਲ ਤਾਂ ਹੀ ਮਿਲਣਾ ਜਦੋਂ ਇਹ ਸਮੁੱਚੀ ਕੌਮ ਦੇ ਵਿੱਚ ਇਹ ਇਤਿਹਾਸ ਜਿਹੜਾ ਉਹ ਪੜ੍ਹਿਆ ਜਾਊਗਾ, ਸੁਣਾਇਆ ਜਾਊਗਾ, ਕੌਮ ਨੂੰ ਜਾਗਰੂਕ ਕੀਤਾ ਜਾਊਗਾ, ਤਾਂ ਹੀ ਉਹਨਾਂ ਦੀ ਮਿਹਨਤ ਨੂੰ ਜਿਹੜਾ ਬੂਰ ਪੈਣਾ ਆ। ਸੋ ਸਾਰੀ ਸੰਗਤ ਨੂੰ, ਖਾਸ ਕਰਕੇ ਮਜ਼੍ਹਬੀ ਸਿੱਖ ਕੌਮ ਨੂੰ ਬੇਨਤੀ ਆ ਕਿ ਜ਼ਰੂਰ ਇਹ ਜਿਹੜੀ ਕਿਤਾਬ ਬਾਬਾ ਬੰਦਾ ਸਿੰਘ ਬਹਾਦਰ ਰੰਗਰੇਟਾ ਸ਼ਹਿਨਸ਼ਾਹ ਲੁਕਾਇਆ ਗਿਆ ਸੱਚ, ਇਹਨੂੰ ਜ਼ਰੂਰ ਖਰੀਦੋ ਅਤੇ ਪੜ੍ਹੋ। ਸਰਦਾਰ ਗੁਰਦਾਸ ਸਿੰਘ ਜੀ ਜ਼ੀਰਕਪੁਰ ਵਾਲਿਆਂ ਨਾਲ ਤਾਲਮੇਲ ਕਰੋ ਜੀ, ਜ਼ਰੂਰ ਇਹ ਇਤਿਹਾਸ ਪੜ੍ਹੋ ਅਤੇ ਇਹਨੂੰ ਆਪਣੀ ਕੌਮ ਦੇ ਵਿੱਚ ਵੱਧ ਤੋਂ ਵੱਧ ਪ੍ਰਚਾਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।